ਕੀ ਤੁਸੀਂ ਕਦੇ ਸੋਚਿਆ ਹੈ ਕਿ ਅਸੀਂ ਜ਼ਿਆਦਾਤਰ ਸਮਾਂ ਪਿਛਲੇ ਦੁੱਖਾਂ ਜਾਂ ਭਵਿੱਖ ਦੀ ਚਿੰਤਾ ਵਿੱਚ ਗਵਾ ਲੈਂਦੇ ਹਾਂ? Echert Tolle ਦੀ ਕਿਤਾਬ The Power of Now ਸਾਨੂੰ ਇਹ ਸਿਖਾਉਂਦੀ ਹੈ ਕਿ ਸੱਚਾ ਜੀਵਨ ਸਿਰਫ ਹੁਣ ਦੇ ਪਲ ਵਿੱਚ ਵਸਦਾ ਹੈ। ਹੁਣ ਮਤਲਬ ਇਸੇ ਘੜੀ ਵਿੱਚ ਵਸਦਾ ਹੈ। ਕਿਤਾਬ ਕੋਈ ਥਿਉਰੀ ਨਹੀਂ, ਇਹ ਇੱਕ ਜੀਵਨ ਜਿਉਣ ਦਾ ਅੰਦਾਜ਼ ਹੈ, ਜਿੱਥੇ ਚਿੰਤਾ ਦੀ ਥਾਂ ਸ਼ਾਂਤੀ ਅਤੇ ਡਰ ਦੀ ਥਾਂ ਆਤਮਿਕ ਆਜ਼ਾਦੀ ਆ ਜਾਂਦੀ ਹੈ। ਜੇ ਤੁਸੀਂ ਅੰਦਰਲੇ ਤਣਾਅ, ਦੁੱਖ ਜਾਂ ਭਟਕਾਅ ਨਾਲ ਲੜ ਰਹੇ ਹੋ, ਤਾਂ ਇਹ ਕਿਤਾਬ ਤੁਹਾਡੇ ਲਈ ਇੱਕ ਰੌਸ਼ਨੀ ਦਾ ਦੀਵਾ ਹੈ। ਆਓ ਇਸ ਆਤਮਿਕ ਯਾਤਰਾ ਦੀ ਸ਼ੁਰੂਆਤ ਕਰੀਏ, ਜਿੱਥੇ ਹਰ ਪਲ ਇੱਕ ਅਨਮੋਲ ਤੋਹਫ਼ਾ ਬਣ ਜਾਂਦਾ ਹੈ। ਇਸ ਕਿਤਾਬ ਨੂੰ ਕੇਵਲ ਪੜ੍ਹੋ ਨਾ, ਇਸ ਨੂੰ ਮਹਿਸੂਸ ਕਰੋ। ਵਰਤਮਾਨ ਪਲ ਦੀ ਸ਼ਕਤੀ। ਦੀ ਪਾਵਰ ਆਫ ਨਾਓ ਦੀ ਮੂਲ ਭਾਵਨਾ ਇਹ ਹੈ ਕਿ ਅਸਲੀ ਆਤਮਿਕ ਆਜ਼ਾਦੀ ਤੇ ਸ਼ਾਂਤੀ ਸਿਰਫ ਵਰਤਮਾਨ ਪਲ ਵਿੱਚ ਹੀ ਮਿਲ ਸਕਦੀ ਹੈ। ਆਮ ਤੌਰ ਤੇ ਅਸੀਂ ਜ਼ਿੰਦਗੀ ਨੂੰ ਭੂਤਕਾਲ ਦੇ ਪਛਤਾਵੇ ਜਾਂ ਭਵਿੱਖ ਦੀ ਚਿੰਤਾ ਵਿੱਚ ਜਿਉਂਦੇ ਰਹਿੰਦੇ ਹਾਂ। ਇਹ ਮਨ ਦੀ ਆਦਤ ਹੈ ਜੋ ਸਾਡੀ ਆਤਮਿਕ ਤਾਕਤ ਨੂੰ ਨਸ਼ਟ ਕਰ ਦਿੰਦੀ ਹੈ। ਜਦੋਂ ਅਸੀਂ ਆਪਣੀ ਸੋਚ ਨੂੰ ਰੋਕ ਕੇ ਵਰਤਮਾਨ ਪਲ 'ਚ ਆਉਂਦੇ ਹਾਂ, ਤਾਂ ਅੰਦਰੋਂ ਇੱਕ ਸ਼ਾਂਤੀ ਦੀ ਭਾਵਨਾ ਉਤਪੰਨ ਹੁੰਦੀ ਹੈ। ਇਹੀ ਨਾਓ ਦੀ ਤਾਕਤ ਹੈ, ਮਤਲਬ ਕਿ ਇਸੇ ਘੜੀ ਵਿੱਚ ਜਿਉਣ ਦੀ ਤਾਕਤ ਹੈ। ਇਹ ਤਰੱਕੀ ਅਤੇ ਅੰਦਰੂਨੀ ਬਦਲਾਅ ਦੀ ਚਾਬੀ ਹੈ। ਵਰਤਮਾਨ ਪਲ ਨੂੰ ਪੂਰੀ ਤਰ੍ਹਾਂ ਮਹਿਸੂਸ ਕਰਨਾ ਇਹੀ ਸੱਚੀ ਜਾਗਰੂਕਤਾ ਹੈ। ਲੇਖਕ ਸਾਨੂੰ ਸਿਖਾਉਂਦੇ ਹਨ ਕਿ ਤੁਸੀਂ ਆਪਣੇ ਆਪ ਨੂੰ ਮਨ ਤੋਂ ਵੱਖ ਕਰਕੇ ਇੱਕ ਦਰਸ਼ਕ ਬਣ ਸਕਦੇ ਹੋ, ਜੋ ਆਤਮਿਕਤਾ ਵੱਲ ਪਹਿਲਾ ਕਦਮ ਹੁੰਦਾ ਹੈ। ਲੇਖਕ ਬਹੁਤ ਹੀ ਮਹੱਤਵਪੂਰਨ ਨੁਕਤਾ ਪੇਸ਼ ਕਰਦੇ ਹਨ: ਤੁਸੀਂ ਆਪਣੇ ਮਨ ਨਹੀਂ ਹੋ। ਅਸੀਂ ਅਕਸਰ ਸੋਚਦੇ ਹਾਂ ਕਿ ਜੋ ਵੀ ਸਾਡੇ ਮਨ ਵਿੱਚ ਆਉਂਦਾ ਹੈ, ਉਹ ਸਾਡੀ ਸੱਚੀ ਹਸਤੀ ਦਾ ਹਿੱਸਾ ਹੈ। ਪਰ ਲੇਖਕ ਦੱਸਦੇ ਹਨ ਕਿ ਮਨ ਸਿਰਫ ਇੱਕ ਉਪਕਰਨ ਹੈ, ਇੱਕ ਟੂਲ ਹੈ, ਜੋ ਸਹੀ ਕੰਮ ਕਰੇ ਤਾਂ ਠੀਕ ਹੈ, ਪਰ ਜਦੋਂ ਇਹ ਬਿਨਾਂ ਧਿਆਨ ਨਾਲ ਚੱਲੇ ਤਾਂ ਇਹ ਦੁੱਖ ਦਾ ਮੁੱਖ ਕਾਰਨ ਬਣ ਜਾਂਦਾ ਹੈ। ਅਸੀਂ ਮਨ ਵਿੱਚ ਚੱਲ ਰਹੀਆਂ ਬੇਅੰਤ ਸੋਚਾਂ ਦਾ ਪਿੱਛਾ ਕਰਦੇ ਹਾਂ, ਪੁਰਾਣੀਆਂ ਯਾਦਾਂ, ਚਿੰਤਾਵਾਂ, ਡਰ, ਭਵਿੱਖ ਦੀ ਯੋਜਨਾ, ਜੋ ਸਾਨੂੰ ਅਸਲ ਵਰਤਮਾਨ ਪਲ ਤੋਂ ਵੱਖ ਕਰ ਦਿੰਦਾ ਹੈ। ਲੇਖਕ ਸਿਖਾਉਂਦੇ ਹਨ ਕਿ ਜਦੋਂ ਤੁਸੀਂ ਆਪਣੀ ਸੋਚ ਦਾ ਨਿਰੀਖਣ ਕਰਨਾ ਸਿੱਖ ਲੈਂਦੇ ਹੋ, ਉਦੋਂ ਤੁਸੀਂ ਸੋਚਾਂ ਦੇ ਪਿੱਛੇ ਨਾ ਜਾਂਦੇ ਹੋਏ ਉਹਨਾਂ ਨੂੰ ਬਿਨਾਂ ਜੱਜ ਕੀਤੇ ਵੇਖਦੇ ਹੋ, ਤਾਂ ਤੁਹਾਡੀ ਅਸਲੀ ਆਤਮਿਕ ਸਤ੍ਹਾ ਜਾਗਦੀ ਹੈ। ਇਹੀ ਆਤਮ ਚੇਤਨਾ ਦੀ ਸ਼ੁਰੂਆਤ ਹੈ। ਇਸ ਅੰਸ਼ ਦਾ ਇਹ ਸੱਚ ਹੈ ਕਿ ਜਦ ਤੱਕ ਅਸੀਂ ਆਪਣੇ ਆਪ ਨੂੰ ਮਨ ਮੰਨਦੇ ਰਹਾਂਗੇ, ਅਸੀਂ ਅਸਲ ਵਿੱਚ ਕਦੇ ਵੀ ਆਜ਼ਾਦ ਨਹੀਂ ਹੋ ਸਕਦੇ। ਅਸੀਂ ਮੁਕਤੀ ਉਦੋਂ ਹੀ ਪਾਵਾਂਗੇ ਜਦੋਂ ਅਸੀਂ ਮਨ ਤੋਂ ਪਰੇ ਦੀ ਚੁੱਪੀ, ਸ਼ਾਂਤੀ ਅਤੇ ਚੇਤਨਾ ਨਾਲ ਜੁੜਾਂਗੇ। ਹੰਕਾਰ। ਇਸ ਅੰਸ਼ ਵਿੱਚ ਲੇਖਕ ਹੰਕਾਰ ਬਾਰੇ ਗੱਲ ਕਰਦੇ ਹਨ, ਜੋ ਕਿ ਮਨ ਦੀ ਬਣਾਈ ਹੋਈ ਇੱਕ ਝੂਠੀ ਪਹਿਚਾਣ ਹੁੰਦੀ ਹੈ। ਅਸੀਂ ਅਕਸਰ ਆਪਣੇ ਆਪ ਨੂੰ ਆਪਣੇ ਨਾਂ, ਪੇਸ਼ੇ, ਰਿਸ਼ਤਿਆਂ, ਧਰਮ ਜਾਂ ਪਿਛੋਕੜ ਨਾਲ ਜੋੜਦੇ ਰਹਿੰਦੇ ਹਾਂ, ਪਰ ਇਹ ਸਾਰੀਆਂ ਚੀਜ਼ਾਂ ਸਾਡੀ ਅਸਲ ਆਤਮਿਕ ਪਛਾਣ ਨਹੀਂ ਹੁੰਦੀਆਂ। ਇਹ ਸਿਰਫ ਹੰਕਾਰ ਦੀ ਪਕੜ ਹੈ, ਜੋ ਦੂਜਿਆਂ ਨਾਲ ਤੁਲਨਾ ਕਰਕੇ ਚਿੰਤਾ ਅਤੇ ਡਰ ਰਾਹੀਂ ਕਾਇਮ ਰਹਿੰਦੀ ਹੈ।
ਈਗੋ ਨੂੰ ਸਦਾ ਭਵਿੱਖ ਜਾਂ ਭੂਤਕਾਲ ਦੀ ਲੋੜ ਹੁੰਦੀ ਹੈ, ਕਿਉਂਕਿ ਹੰਕਾਰ ਵਰਤਮਾਨ ਪਲ ਵਿੱਚ ਜੀ ਨਹੀਂ ਸਕਦਾ। ਉਹ ਜਾਂ ਪੁਰਾਣੀਆਂ ਜਿੱਤਾਂ 'ਤੇ ਗਰਵ ਕਰੇਗਾ ਜਾਂ ਭਵਿੱਖ ਦੀਆਂ ਉਮੀਦਾਂ 'ਚ ਅਟਕਿਆ ਰਹੇਗਾ। ਲੇਖਕ ਆਖਦੇ ਹਨ ਕਿ ਜਦੋਂ ਤੁਸੀਂ ਆਪਣੇ ਅੰਦਰ ਦੇ ਦਰਸ਼ਕ ਬਣ ਜਾਂਦੇ ਹੋ, ਤਾਂ ਤੁਸੀਂ ਈਗੋ ਨੂੰ ਨਿਰਵਿਕਾਰ ਹੋ ਕੇ ਵੇਖਦੇ ਹੋ। ਜਿਵੇਂ ਹੀ ਤੁਸੀਂ ਇਸ ਆਤਮਿਕ ਚੇਤਨਾ ਵਿੱਚ ਆਉਂਦੇ ਹੋ, ਈਗੋ ਦੀ ਗਿਰਫਤ ਡਿੱਗਣ ਲੱਗਦੀ ਹੈ। ਈਗੋ ਨਾਲ ਜੁੜੀ ਹੋਈ ਪਹਿਚਾਣ, ਮੈਂ ਇਹ ਹਾਂ, ਮੈਂ ਉਹ ਹਾਂ, ਮੇਰੇ ਕੋਲ ਇਹ ਹੈ, ਇਹ ਸਾਰੀਆਂ ਮਨ ਦੀਆਂ ਰਚਨਾਵਾਂ ਹੁੰਦੀਆਂ ਹਨ ਜੋ ਸਾਨੂੰ ਦੁਖੀ ਕਰਦੀਆਂ ਹਨ। ਪਰ ਜਿਵੇਂ ਹੀ ਅਸੀਂ ਇਸ ਗਲਤ ਪਛਾਣ ਤੋਂ ਵੱਖ ਹੋ ਕੇ ਹੁਣ ਦੇ ਪਲ ਨੂੰ ਜਿਉਣਾ ਸ਼ੁਰੂ ਕਰ ਦਿੰਦੇ ਹਾਂ, ਤਾਂ ਅਸਲੀ ਆਤਮਿਕ ਆਜ਼ਾਦੀ ਦਾ ਦਰਵਾਜ਼ਾ ਖੁੱਲ੍ਹ ਜਾਂਦਾ ਹੈ। ਪੀੜਾ ਸਰੀਰ ਦੀ ਪਛਾਣ। ਇਸ ਅੰਸ਼ ਵਿੱਚ ਲੇਖਕ ਇੱਕ ਬਹੁਤ ਹੀ ਗੂੜ੍ਹਾ ਤੇ ਸੂਖਮ ਵਿਚਾਰ ਸਾਂਝਾ ਕਰਦੇ ਹਨ, ਜਿਸ ਨੂੰ ਉਹ ਪੀੜਾ ਸਰੀਰ ਆਖਦੇ ਹਨ। ਇਹ ਇੱਕ ਊਰਜਾਤਮਕ ਇਕਾਈ ਹੈ ਜੋ ਸਾਡੇ ਅੰਦਰਲੇ ਅਣਸੁਣੇ ਦੁੱਖ, ਪੁਰਾਣੀਆਂ ਚੋਟਾਂ ਅਤੇ ਜਜ਼ਬਾਤਾਂ ਨਾਲ ਬਣੀ ਹੁੰਦੀ ਹੈ। ਹਰ ਵਿਅਕਤੀ ਦੇ ਅੰਦਰ ਇਹ ਪੀੜਾ ਸਰੀਰ ਵੱਖਰੇ ਪੱਧਰ 'ਤੇ ਮੌਜੂਦ ਹੁੰਦੀ ਹੈ। ਜਦੋਂ ਅਸੀਂ ਕੋਈ ਤਕਲੀਫ ਦੀ ਹਾਲਤ ਦੇ ਸਾਹਮਣੇ ਆਉਂਦੇ ਹਾਂ, ਤਾਂ ਇਹ ਪੀੜਾ ਸਰੀਰ ਐਕਟਿਵ ਹੋ ਜਾਂਦੀ ਹੈ ਅਤੇ ਪੁਰਾਣਾ ਦੁੱਖ ਮੁੜ ਜੀਵਤ ਹੋ ਜਾਂਦਾ ਹੈ। ਇਹ ਸਾਨੂੰ ਯਾਦ ਕਰਵਾਉਂਦੀ ਹੈ ਕਿ ਅਸੀਂ ਨਕਾਰਾਤਮਕ ਗੁੱਸੇ ਜਾਂ ਦੁੱਖ ਵਿੱਚ ਫਸੇ ਰਹਿੰਦੇ ਹਾਂ। ਲੇਖਕ ਆਖਦੇ ਹਨ ਕਿ ਜਦੋਂ ਤੱਕ ਅਸੀਂ ਇਸ ਨੂੰ ਪਹਿਚਾਣ ਨਹੀਂ ਲੈਂਦੇ, ਇਹ ਸਾਡੀ ਜ਼ਿੰਦਗੀ ਚੁੱਪਚਾਪ ਨਿਯੰਤਰਿਤ ਕਰਦੀ ਰਹਿੰਦੀ ਹੈ। ਪਰ ਜਦ ਅਸੀਂ ਵਰਤਮਾਨ ਪਲ ਵਿੱਚ ਰਹਿ ਕੇ ਆਪਣੀ ਅੰਦਰਲੀ ਅਵਸਥਾ ਨੂੰ ਸਾਫ਼-ਸਾਫ਼ ਵੇਖਣਾ ਸ਼ੁਰੂ ਕਰ ਦਿੰਦੇ ਹਾਂ, ਤਾਂ ਅਸੀਂ ਪੀੜਾ ਸਰੀਰ ਨੂੰ ਬਿਨਾਂ ਵਿਵਾਦ ਦੇ ਭੁੱਲ ਜਾਂਦੇ ਹਾਂ। ਇਹ ਮਾਨਸਿਕਤਾ ਹੀ ਉਸ ਦੀ ਤਾਕਤ ਖਤਮ ਕਰ ਦਿੰਦੀ ਹੈ। ਪੀੜਾ ਸਰੀਰ ਸਿਰਫ ਉਤਨੀ ਹੀ ਤਾਕਤ ਰੱਖਦੀ ਹੈ ਜਿੰਨੀ ਅਸੀਂ ਉਸ ਨੂੰ ਦਿੰਦੇ ਹਾਂ। ਲੇਖਕ ਕਹਿੰਦੇ ਹਨ ਕਿ ਜਦੋਂ ਅਸੀਂ ਆਤਮ-ਚੇਤਨ ਹੋ ਜਾਂਦੇ ਹਾਂ, ਤਾਂ ਅਸੀਂ ਪੀੜਾ ਸਰੀਰ ਨੂੰ ਰੋਸ਼ਨੀ ਵਿੱਚ ਲਿਆਉਂਦੇ ਹਾਂ ਤੇ ਰੋਸ਼ਨੀ 'ਚ ਆ ਕੇ ਇਹ ਹੌਲੀ-ਹੌਲੀ ਖਤਮ ਹੋ ਜਾਂਦੀ ਹੈ। ਚੇਤਨਾ ਦੀ ਰੋਸ਼ਨੀ ਅਤੇ ਅੰਦਰੂਨੀ ਸ਼ਾਂਤੀ। ਲੇਖਕ ਆਖਦੇ ਹਨ ਕਿ ਅਸਲੀ ਆਤਮਿਕ ਬਦਲਾਅ ਉਦੋਂ ਸ਼ੁਰੂ ਹੁੰਦਾ ਹੈ ਜਦੋਂ ਅਸੀਂ ਮਨ ਦੀਆਂ ਗੱਲਾਂ ਨੂੰ ਸੁਣਨਾ ਛੱਡਦੇ ਹਾਂ। ਇਹੀ ਚੇਤਨਾ ਦੀ ਸਥਿਤੀ ਹੈ। ਜਦੋਂ ਤੱਕ ਅਸੀਂ ਮਨ ਅਤੇ ਸੋਚਾਂ ਨਾਲ ਪਹਿਚਾਣ ਬਣਾਈ ਰੱਖਦੇ ਹਾਂ, ਅਸੀਂ ਉਹਨਾਂ ਦੇ ਗੁਲਾਮ ਬਣੇ ਰਹਿੰਦੇ ਹਾਂ। ਪਰ ਜਿਵੇਂ ਹੀ ਅਸੀਂ ਚੇਤਨ ਦਰਸ਼ਕ ਬਣ ਜਾਂਦੇ ਹਾਂ, ਮਨ ਦੀ ਗਤੀ 'ਤੇ ਨਜ਼ਰ ਰੱਖਦੇ ਹਾਂ, ਤਾਂ ਆਤਮਿਕ ਰੋਸ਼ਨੀ ਜਾਗਦੀ ਹੈ। ਇਸ ਅੰਸ਼ ਵਿੱਚ ਟੋਲ ਸਮਝਾਉਂਦੇ ਹਨ ਕਿ ਇਹ ਰੋਸ਼ਨੀ ਤੁਹਾਡੇ ਅੰਦਰ ਹੀ ਮੌਜੂਦ ਹੁੰਦੀ ਹੈ। ਇਹ ਕੋਈ ਨਵੀਂ ਚੀਜ਼ ਨਹੀਂ, ਸਿਰਫ ਉਸ ਨੂੰ ਯਾਦ ਕਰਨ ਦੀ ਲੋੜ ਹੈ। ਜਿਵੇਂ ਹੀ ਤੁਸੀਂ ਆਪਣੀ ਅੰਦਰਲੀ ਮੌਜੂਦਗੀ ਨੂੰ ਮਹਿਸੂਸ ਕਰਨਾ ਸਿੱਖਦੇ ਹੋ, ਤੁਹਾਡਾ ਅੰਦਰਲਾ ਰੋਸ਼ਨ ਹਿੱਸਾ ਜਾਗਦਾ ਹੈ। ਇਹੀ ਰੋਸ਼ਨੀ ਅੰਦਰੂਨੀ ਸ਼ਾਂਤੀ ਅਤੇ ਅਨਮੋਲ ਸੁੱਖ ਦੀ ਚਾਬੀ ਹੈ। ਅਸੀਂ ਅਕਸਰ ਬਾਹਰਲੇ ਸੰਸਾਰ ਵਿੱਚ ਖੁਸ਼ੀ ਲੱਭਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਅਸਲੀ ਖੁਸ਼ੀ ਤਾਂ ਸਾਡੇ ਅੰਦਰ ਮਿਲਦੀ ਹੈ, ਉਦੋਂ ਜਦੋਂ ਆਪਾਂ ਇਸ ਪਲ ਵਿੱਚ ਪੂਰੀ ਤਰ੍ਹਾਂ ਮੌਜੂਦ ਹੋਵਾਂਗੇ, ਇਸੇ ਪਲ ਵਿੱਚ ਜੋ ਹੁਣ ਚੱਲ ਰਿਹਾ ਹੈ।
ਇਹ ਸਥਿਤੀ ਕੋਈ ਧਾਰਮਿਕ ਸੰਕਲਪ ਨਹੀਂ, ਬਲਕਿ ਜੀਵਨ ਦੀ ਸੱਚਾਈ ਹੈ, ਜਿਸ ਦਾ ਤਜਰਬਾ ਤੁਸੀਂ ਹਮੇਸ਼ਾ ਕਰ ਸਕਦੇ ਹੋ ਜੇ ਮਨ ਦੀ ਰੇਲ ਨੂੰ ਰੋਕ ਕੇ ਹੁਣ ਵਿੱਚ ਆ ਜਾਓ। ਜੀਵਨ ਨੂੰ ਸਵੀਕਾਰਨਾ। ਲੇਖਕ ਆਖਦੇ ਹਨ ਕਿ ਅਸਲੀ ਆਤਮਿਕ ਸ਼ਾਂਤੀ ਦੀ ਕੁੰਜੀ ਸਰੈਂਡਰ ਕਰਨ ਵਿੱਚ ਹੈ। ਪਰ ਇੱਥੇ ਸਰੈਂਡਰ ਦਾ ਅਰਥ ਹਾਰ ਮੰਨਣਾ ਨਹੀਂ। ਇਹਦਾ ਅਰਥ ਹੈ ਜੋ ਕੁਝ ਵੀ ਵਰਤਮਾਨ ਪਲ ਵਿੱਚ ਹੋ ਰਿਹਾ ਹੈ, ਉਸ ਨੂੰ ਪੂਰੀ ਤਰ੍ਹਾਂ ਸਵੀਕਾਰ ਕਰ ਲੈਣਾ। ਜਦੋਂ ਤੁਸੀਂ ਮੌਜੂਦਾ ਹਾਲਾਤਾਂ ਨਾਲ ਲੜਾਈ ਕਰਨਾ ਛੱਡ ਦਿੰਦੇ ਹੋ, ਤਾਂ ਇੱਕ ਅਜਿਹੀ ਸ਼ਕਤੀ ਜਾਗਦੀ ਹੈ ਦੀ ਹੈ ਜੋ ਅੰਦਰ ਦੇ ਤਣਾਅ ਨੂੰ ਖਤਮ ਕਰ ਦਿੰਦੀ ਹੈ। ਅਸੀਂ ਅਕਸਰ ਆਪਣੇ ਜੀਵਨ ਦੀ ਹਕੀਕਤ ਨੂੰ ਨਕਾਰਦੇ ਰਹਿੰਦੇ ਹਾਂ। ਇਹ ਇੰਨਾ ਨਹੀਂ ਹੋਣਾ ਚਾਹੀਦਾ ਸੀ, ਮੈਂ ਇਸ ਤਰ੍ਹਾਂ ਨਹੀਂ ਚਾਹੁੰਦਾ ਸੀ। ਇਹ ਅਸਵੀਕਾਰਨਾ ਹੀ ਦੁੱਖ ਦੀ ਜੜ੍ਹ ਹੈ। ਪਰ ਜਦੋਂ ਅਸੀਂ ਹਰ ਹਾਲਤ ਨੂੰ ਇਹ ਜਿਹੀ ਹੈ, ਮੈਂ ਇਸ ਨੂੰ ਪੂਰੀ ਤਰ੍ਹਾਂ ਮੰਨਦਾ ਹਾਂ ਦੇ ਰੂਪ ਵਿੱਚ ਵੇਖਣਾ ਸ਼ੁਰੂ ਕਰ ਦੇਵਾਂਗੇ, ਤਾਂ ਅੰਦਰ ਇੱਕ ਅਦਭੁਤ ਹੌਸਲਾ, ਆਸਥਾ ਅਤੇ ਸਥਿਰਤਾ ਜਨਮ ਲੈਂਦੀ ਹੈ। ਲੇਖਕ ਦੱਸਦੇ ਹਨ ਕਿ ਸਰੈਂਡਰ ਕਰਨਾ ਆਲਸੀ ਹੋਣਾ ਨਹੀਂ ਹੁੰਦਾ, ਇਹ ਅੰਦਰੂਨੀ ਸਵੀਕਾਰਤਾ ਤੋਂ ਪੈਦਾ ਹੋਈ ਸਕਾਰਾਤਮਕ ਸੋਚ ਹੈ। ਜਦ ਅਸੀਂ ਹਾਲਤ ਨੂੰ ਮੰਨ ਲੈਂਦੇ ਹਾਂ, ਤਾਂ ਅਸੀਂ ਹੋਸ਼ ਨਾਲ ਅੱਗੇ ਦੀ ਕਾਰਵਾਈ ਕਰ ਸਕਦੇ ਹਾਂ, ਬਿਨਾਂ ਕਿਸੇ ਘਬਰਾਹਟ ਦੇ, ਬਿਨਾਂ ਕਿਸੇ ਗੁੱਸੇ ਜਾਂ ਤਣਾਅ ਦੇ। ਲੇਖਕ ਅਜਿਹਾ ਦ੍ਰਿਸ਼ਟੀਕੋਣ ਪੇਸ਼ ਕਰਦੇ ਹਨ ਜੋ ਸਾਡੇ ਰੋਜ਼ਮੱਰਾ ਦੇ ਰਿਸ਼ਤਿਆਂ ਨੂੰ ਨਵੇਂ ਐਂਗਲ ਤੋਂ ਵੇਖਦਾ ਹੈ। ਉਹ ਕਹਿੰਦੇ ਹਨ, ਜਦੋਂ ਰਿਸ਼ਤੇ ਮਨ ਜਾਂ ਹੰਕਾਰ ਦੇ ਆਧਾਰ 'ਤੇ ਬਣਦੇ ਹਨ, ਤਾਂ ਉਹ ਅਕਸਰ ਦੁੱਖ ਅਤੇ ਟਕਰਾਅ ਦੀ ਜੜ੍ਹ ਬਣ ਜਾਂਦੇ ਹਨ। ਅਸੀਂ ਅਸੀਂ ਦੂਜੇ ਵਿਅਕਤੀ 'ਚ ਆਪਣੇ ਖਾਲੀਪਨ ਨੂੰ ਭਰਨ ਦੀ ਉਮੀਦ ਰੱਖਦੇ ਹਾਂ, ਜੋ ਕਿ ਹਮੇਸ਼ਾ ਨਾਕਾਮ ਰਹਿੰਦੀ ਹੈ। ਲੇਖਕ ਸਮਝਾਉਂਦੇ ਹਨ ਕਿ ਹੰਕਾਰ ਰਿਸ਼ਤਿਆਂ ਵਿੱਚ ਦੂਜੇ ਨੂੰ ਕਬਜ਼ੇ 'ਚ ਲੈਣ, ਬਦਲਣ ਜਾਂ ਨਿਯੰਤਰਣ ਕਰਨ ਦੀ ਕੋਸ਼ਿਸ਼ ਕਰਦਾ ਹੈ। ਇਹ ਤਬਾਹੀ ਦੀ ਸ਼ੁਰੂਆਤ ਹੁੰਦੀ ਹੈ। ਜਿਵੇਂ ਹੀ ਅਸੀਂ ਦੂਜੇ ਨੂੰ ਵਰਤਮਾਨ ਪਲ ਵਿੱਚ ਬਿਨਾਂ ਜੱਜ ਕੀਤੇ ਮੰਨ ਲੈਂਦੇ ਹਾਂ, ਉਦੋਂ ਹੀ ਅਸੀਂ ਸੱਚੀ ਸਾਂਝ ਉਤਪੰਨ ਕਰਦੇ ਹਾਂ। ਇਹ ਸਾਂਝ ਕੋਈ ਲੈਣ ਦੇਣ ਵਾਲੀ ਡੀਲ ਨਹੀਂ ਹੁੰਦੀ, ਸਗੋਂ ਮੌਜੂਦਗੀ ਤੋਂ ਪੈਦਾ ਹੋਇਆ ਆਤਮਿਕ ਸੰਬੰਧ ਹੁੰਦਾ ਹੈ। ਸੱਚੀ ਸਾਂਝ ਤਾਂ ਉਦੋਂ ਹੀ ਸੰਭਵ ਹੁੰਦੀ ਹੈ ਜਦੋਂ ਦੋਵੇਂ ਵਿਅਕਤੀ ਆਪਣੇ ਅੰਦਰ ਦੀ ਸ਼ਾਂਤੀ, ਚੇਤਨਾ ਅਤੇ ਪੂਰਨਤਾ ਨਾਲ ਰਿਸ਼ਤਾ ਨਿਭਾਉਂਦੇ ਹਨ। ਜਦ ਤੁਸੀਂ ਦੂਜੇ ਨੂੰ ਇੱਕ ਆਤਮਿਕ ਜੀਵ ਵਜੋਂ ਵੇਖਦੇ ਹੋ, ਨਾ ਕਿ ਆਪਣੇ ਹੰਕਾਰ ਦੀ ਲੋੜ ਪੂਰੀ ਕਰਨ ਵਾਲੇ ਹਿੱਸੇ ਵਜੋਂ, ਤਾਂ ਸਾਂਝ ਪਵਿੱਤਰ ਬਣ ਜਾਂਦੀ ਹੈ। ਲੇਖਕ ਆਖਦੇ ਹਨ ਕਿ ਅਜਿਹੇ ਰਿਸ਼ਤੇ ਰੋਜ਼ਾਨਾ ਆਤਮ ਚੇਤਨਾ ਅਤੇ ਵਰਤਮਾਨ ਪਲ ਦੀ ਮੌਜੂਦਗੀ ਰਾਹੀਂ ਹੀ ਨਿਰਮਲ ਤੇ ਸਥਿਰ ਰਹਿੰਦੇ ਹਨ। ਮੌਤ ਦੀ ਸੱਚਾਈ। ਲੇਖਕ ਕਹਿੰਦੇ ਹਨ ਕਿ ਅਸੀਂ ਮੌਤ ਤੋਂ ਡਰਦੇ ਹਾਂ ਕਿਉਂਕਿ ਅਸੀਂ ਆਪਣੇ ਆਪ ਨੂੰ ਸਿਰਫ ਆਪਣੇ ਸਰੀਰ ਜਾਂ ਮਨ ਨਾਲ ਜੋੜ ਕੇ ਵੇਖਦੇ ਹਾਂ। ਜਿਵੇਂ ਅਸੀਂ ਇਹ ਸਮਝਣ ਲੱਗ ਪੈਂਦੇ ਹਾਂ ਕਿ ਅਸੀਂ ਮਨ ਜਾਂ ਸਰੀਰ ਨਹੀਂ, ਸਗੋਂ ਇੱਕ ਚੇਤਨ ਆਤਮਿਕਤਾ ਹਾਂ, ਤਾਂ ਮੌਤ ਦਾ ਡਰ ਖਤਮ ਹੋ ਜਾਂਦਾ ਹੈ। ਉਹ ਕਹਿ ਉਹ ਕਹਿੰਦੇ ਹਨ ਕਿ ਅਸਲ ਤੁਸੀਂ ਉਹ ਹੋ ਜੋ ਮਨ ਨੂੰ ਵੇਖ ਰਹੇ ਹੋ, ਜੋ ਸੋਚਾਂ ਨੂੰ ਵੇਖ ਰਹੇ ਹੋ, ਜਿਸ ਦਾ ਅਸਤਿਤਵ ਨਾ ਸ਼ੁਰੂ ਹੋਇਆ ਸੀ, ਨਾ ਹੀ ਖਤਮ ਹੋਵੇਗਾ। ਇਹੀ ਅਮਰ ਚੇਤਨਾ ਹੈ। ਮੌਤ ਸਿਰਫ ਸਰੀਰਕ ਪੱਖ ਦਾ ਅੰਤ ਹੈ, ਪਰ ਜੋ ਚੀਜ਼ ਵੇਖ ਰਹੀ ਸੀ, ਮਹਿਸੂਸ ਕਰ ਰਹੀ ਸੀ, ਉਹ ਕਦੇ ਨਹੀਂ ਮਰਦੀ। ਜਿਵੇਂ ਹੀ ਤੁਸੀਂ ਮੌਤ ਨੂੰ ਪੂਰੀ ਤਰ੍ਹਾਂ ਮੰਨ ਲੈਂਦੇ ਹੋ, ਤੁਹਾਡੇ ਜੀਵਨ ਵਿੱਚ ਅਚਾਨਕ ਸਵੀਕਾਰਤਾ, ਆਜ਼ਾਦੀ ਅਤੇ ਗਹਿਰੀ ਸ਼ਾਂਤੀ ਆਉਂਦੀ ਹੈ।
ਤੁਸੀਂ ਹੁਣ ਜਿਉਂਦੇ ਹੋਏ ਵੀ ਮੌਤ ਤੋਂ ਪਰੇ ਜਾਣਾ ਸਿੱਖ ਲੈਂਦੇ ਹੋ। ਤੁਹਾਡੇ ਜੀਵਨ ਵਿੱਚ ਅਚਾਨਕ ਸਵੀਕਾਰਤਾ, ਆਜ਼ਾਦੀ ਅਤੇ ਗਹਿਰੀ ਸ਼ਾਂਤੀ ਆਉਂਦੀ ਹੈ। ਤੁਸੀਂ ਹੁਣ ਜਿਉਂਦੇ ਹੋਏ ਵੀ ਮੌਤ ਤੋਂ ਪਰੇ ਜਾਣਾ ਸਿੱਖ ਲੈਂਦੇ ਹੋ। ਮੌਤ ਦੇ ਡਰ ਨੂੰ ਪਿੱਛੇ ਛੱਡ ਕੇ ਜਿਉਣ ਦਾ ਅਰਥ ਇਹ ਨਹੀਂ ਕਿ ਤੁਸੀਂ ਨਿਰਾਸ਼ ਹੋ ਜਾਂਦੇ ਹੋ, ਸਗੋਂ ਇਹ ਤੁਹਾਨੂੰ ਹੁਣ ਦੇ ਪਲ ਦੀ ਕੀਮਤ ਸਮਝਾਉਂਦਾ ਹੈ। ਤੁਹਾਡੇ ਲਈ ਹਰ ਪਲ ਇੱਕ ਅਨਮੋਲ ਤੋਹਫ਼ਾ ਹੈ, ਜਿੱਥੇ ਤੁਸੀਂ ਹੋਸ਼ ਨਾਲ, ਪੂਰੀ ਮੌਜੂਦਗੀ ਨਾਲ ਜਿਉਂਦੇ ਹੋ। ਪਾਵਰ ਆਫ ਨਾਓ ਦਾ ਮੂਲ ਸੰਦੇਸ਼ ਇਹ ਹੈ ਕਿ ਜੀਵਨ ਸਿਰਫ ਹੁਣ ਵਿੱਚ ਹੀ ਵਸਦਾ ਹੈ। ਨਾ ਭੂਤਕਾਲ ਵਿੱਚ ਕੋਈ ਸ਼ਕਤੀ ਹੈ, ਨਾ ਭਵਿੱਖ ਵਿੱਚ। ਸੱਚਾ ਜੀਵਨ, ਸੱਚੀ ਆਜ਼ਾਦੀ, ਸੱਚੀ ਸ਼ਾਂਤੀ, ਇਹ ਸਾਰੀਆਂ ਚੀਜ਼ਾਂ ਹੁਣ ਦੇ ਪਲ ਵਿੱਚ ਹੀ ਮਿਲਦੀਆਂ ਹਨ। ਪਰ ਅਸੀਂ ਜ਼ਿਆਦਾਤਰ ਸਮਾਂ ਸੋਚਾਂ, ਚਿੰਤਾਵਾਂ, ਯਾਦਾਂ ਅਤੇ ਉਮੀਦਾਂ ਵਿੱਚ ਗੁੰਮ ਕਰ ਦਿੰਦੇ ਹਾਂ, ਜਿਸ ਕਰਕੇ ਅਸੀਂ ਅਸਲ ਜੀਵਨ ਤੋਂ ਦੂਰ ਹੋ ਜਾਂਦੇ ਹਾਂ ਅਤੇ ਦੁਖੀ ਰਹਿੰਦੇ। ਲੇਖਕ ਸਾਨੂੰ ਸਿਖਾਉਂਦੇ ਹਨ ਕਿ ਜਿਵੇਂ ਹੀ ਤੁਸੀਂ ਆਪਣੇ ਮਨ ਦੀ ਧਾਰਾ ਨੂੰ ਬਿਨਾਂ ਖੋਹੇ ਦੇਖਣਾ ਸਿੱਖ ਜਾਂਦੇ ਹੋ, ਤੁਸੀਂ ਆਪਣੀ ਅਸਲ ਆਤਮਿਕ ਪਛਾਣ ਨਾਲ ਜੁੜ ਜਾਂਦੇ ਹੋ। ਉਹ ਪਛਾਣ ਜੋ ਨਾ ਡਰਦੀ ਹੈ, ਨਾ ਦੁਖੀ ਹੁੰਦੀ ਹੈ, ਜੋ ਸਿਰਫ ਮੌਜੂਦਗੀ ਵਿੱਚ ਹੀ ਹੁੰਦੀ ਹੈ। ਲੇਖਕ ਕਹਿੰਦੇ ਹਨ ਕਿ ਆਤਮਿਕ ਜਾਗਰੂਕਤਾ ਕਿਸੇ ਧਰਮ, ਪਾਠ ਜਾਂ ਵਿਸ਼ੇਸ਼ ਸਿਧਾਂਤ ਨਾਲ ਨਹੀਂ ਮਿਲਦੀ, ਸਗੋਂ ਵਰਤਮਾਨ ਪਲ ਦੀ ਪੂਰੀ ਸਵੀਕਾਰਤਾ ਅਤੇ ਅੰਦਰੂਨੀ ਨਿਰਵਿਕਾਰ ਚੇਤਨਾ ਰਾਹੀਂ ਆਉਂਦੀ ਹੈ। ਜਦ ਤੁਸੀਂ ਇਹ ਸਿੱਖ ਲੈਂਦੇ ਹੋ ਕਿ ਹੁਣ ਦੇ ਪਲ ਨਾਲ ਇੱਕ ਰੂਪ ਹੋ ਕੇ ਕਿਵੇਂ ਜਿਉਣਾ ਹੈ, ਤਾਂ ਸਾਰਾ ਦੁੱਖ, ਘਬਰਾਹਟ ਹੌਲੀ-ਹੌਲੀ ਗਾਇਬ ਹੋਣ ਲੱਗ ਪੈਂਦਾ ਹੈ। ਇਸ ਅੰਤਮ ਅੰਸ਼ ਰਾਹੀਂ ਲੇਖਕ ਸਾਨੂੰ ਸੱਦਾ ਦਿੰਦੇ ਹਨ ਕਿ ਹੁਣ ਵਿੱਚ ਜੀਓ, ਚੁੱਪ ਵਿੱਚ ਜੀਓ। ਇੱਥੇ ਹੀ ਰੱਬ ਹੈ, ਇੱਥੇ ਹੀ ਆਜ਼ਾਦੀ ਹੈ।